ਜਿਸ ਤਰ੍ਹਾਂ ਸਿੱਖ ਦਿਖਾਏ ਗਏ ਨੇ, ਜਦੋਂ ਉਹ ਫਿਲਮ ਰਿਲੀਜ਼ ਹੋਏਗੀ ਕਿ ਉਹ ਉਹਦਾ ਪੰਜਾਬ 'ਤੇ ਕਿਹੋ ਜਿਹਾ ਪ੍ਰਭਾਵ ਪੈ ਸਕਦਾ? ਕਿ ਦੁਬਾਰੇ ਮਾਹੌਲ ਗਰਮ ਕਰ ਸਕਦੀ ਹੈ ਫਿਲਮ ਉਹ, ਜੇ ਜੇਕਰ ਸਿਨੇਮੇ ਘਰਾਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਲੱਗਦੀ ਹੈ ਇਸੇ ਸਥਿਤੀ ਦੇ ਵਿੱਚ, ਜੇਕਰ ਨਾ ਕੱਟ ਲਾਏ ਜਾਂਦੇ ਉੱਤੇ?
ਨਹੀਂ, ਇਹ ਤਾਂ ਦੇਖੋ ਕਲੀਅਰ ਹੋ ਗਿਆ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਹਿ ਦਿੱਤਾ ਉਹਦੇ ਖਿਲਾਫ ਵੀ ਇਹ ਗਲਤ ਹੈ, ਇਹਨੂੰ ਕੱਟੋ।
ਤੇ ਕੰਗਣਾ ਰਣੌਤ ਹੁਣ ਸਭ ਨੂੰ ਪਤਾ ਕਿ ਸਿੱਖ ਕੌਮ ਦੇ ਖਿਲਾਫ ਜ਼ਹਿਰ ਉਗਲਦੀ ਆ, ਵੱਖ ਦਾ ਵੱਖਵਾਦੀ ਕਿਹਾ ਜਾਂਦਾ।
ਕੰਗਨਾ ਰਣੌਤ ਨੂੰ ਜਾਣ ਕੇ ਲਿਆਂਦਾ ਗਿਆ ਤੇ ਉਹ ਜਿਹੜੇ ਸੰਤ ਜਰਨੈਲ ਸਿੰਘ ਦਾ ਵੀ ਜਿਹੜਾ ਇਹਨਾਂ ਨੇ ਥੋੜ੍ਹਾ ਬਹੁਤ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਇਸੇ ਕਰਕੇ। ਫਿਰ ਉਹਨੇ ਥੱਪੜ ਖਾਧਾ ਏਅਰਪੋਰਟ 'ਤੇ ਕੁਲਵਿੰਦਰ ਕੌਰ ਤੋਂ। ਤੋ ਇਹ ਗੱਲ ਜਿਹੜੀ ਐਮਰਜੈਂਸੀ ਦੀ, ਜੇ ਉਹਨੇ ਫਿਲਮ ਬਣਾਉਣੀ ਤੇ ਇਹ ਬਣਾਵੇ ਵੀ ਸਿੱਖਾਂ ਨੇ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਇਆ ਤੇ ਉਹਨਾਂ ਗ੍ਰਿਫਤਾਰੀਆਂ ਦਿੱਤੀਆਂ।
ਹੂੰ ਪਰ ਪਰ ਉਹ ਉਹ ਟ੍ਰੇਲਰ, ਜਿਸ ਤਰ੍ਹਾਂ ਤੁਹਾਨੂੰ ਮੈਂ ਟ੍ਰੇਲਰ ਦਿਖਾਇਆ, ਉਸ ਦੇ ਵਿੱਚ ਤਾਂ ਇੱਕ ਵਿਅਕਤੀ ਜਿਹੜਾ ਦਿਖਾਇਆ ਗਿਆ ਸਿੱਖ ਦਿੱਖ ਦੇ ਵਿੱਚ, ਕਿਹਾ ਜਾ ਰਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਦਿੱਖ ਦੇ ਵਿੱਚ ਉਹਨੂੰ ਤਿਆਰ ਕਰਕੇ ਉਹ ਫਿਲਮ ਦੇ ਵਿੱਚ ਲਿਆਂਦਾ ਗਿਆ। ਜਿਸ ਤਰ੍ਹਾਂ ਉਹ ਵੱਖਰੇ ਮੁਲਕ ਦੀ ਮੰਗ ਕਰ ਰਹੇ ਨੇ, ਕਿ ਸੰਤਾਂ ਨੇ ਕਦੇ ਵੱਖਰੇ ਮੁਲਕ ਦੀ ਮੰਗ ਕੀਤੀ?
ਇਹ ਤਾਂ ਜਾਣ ਬੁੱਝ ਕੇ ਕਰ ਰਹੇ ਨੇ ਜੀ। ਦੇਖੋ, ਸੰਤ ਜਰਨੈਲ ਸਿੰਘ ਹੋਰਾਂ ਦਾ ਜਿਹੜਾ ਐਮਰਜੈਂਸੀ ਹੋਈ, ਉਹ ਸੈਵਨਟੀ ਏਟ ਨਿਰੰਕਾਰੀ ਕਾਂਡ ਤੋਂ ਬਾਅਦ ਹੋਈ, ਅਤੇ ਨਿਰੰਕਾਰੀ ਕਾਂਡ ਹੁੰਦਾ ਸੈਵਨਟੀ ਏਟ ਦੇ ਵਿੱਚ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ। ਉਸ ਤੋਂ ਪਹਿਲਾਂ ਐਮਰਜੈਂਸੀ ਹਟਾਈ ਜਾ ਚੁੱਕੀ ਸੀ। ਜੇ ਉਹ ਨਾ ਮੋਰਚਾ ਲਾਉਂਦੇ, ਇੰਦਰਾ ਗਾਂਧੀ ਨੇ ਐਮਰਜੈਂਸੀ ਚੁੱਕਣੀ ਨਹੀਂ ਸੀ। ਸਿੱਖਾਂ ਨੂੰ ਉਹਨੇ ਕੋਈ ਹੋਰ ਪਾਵਰ ਦੇ ਦੇਣੀ, ਸਿੱਖ ਚੁੱਪ ਕਰਕੇ ਆਪਦਾ ਇੰਜੋਏ ਕਰਦੇ।
ਰਿਲੀਜ਼ ਹੋਣ ਤੋਂ ਪਹਿਲਾਂ ਵਿਵਾਦਾਂ ਦੇ ਵਿੱਚ ਘਿਰੀ ਕੰਗਣਾ ਰਣੌਤ ਦੀ ਫਿਲਮ ਤੇ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੁਣ ਐਸਜੀਪੀਸੀ ਨੇ ਜਿੱਥੇ ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਉਸ ਸਟੂਡੀਓ ਨੂੰ ਵੀ ਨੋਟਿਸ ਭੇਜਿਆ ਤੇ ਸੈਂਸਰ ਬੋਰਡ ਨੂੰ ਵੀ ਨੋਟਿਸ ਕੱਢਿਆ ਕਿ ਇਸ ਫਿਲਮ ਦੇ ਵਿੱਚ ਜੋ ਸਿੱਖਾਂ ਬਾਰੇ ਗਲਤ ਕਿਰਦਾਰ ਦਿਖਾਇਆ ਗਿਆ ਉਹਨਾਂ ਸੀਨਾਂ ਨੂੰ ਕੱਟਿਆ ਜਾਵੇ, ਤਾਂ ਇਸ ਦੀ ਸਕ੍ਰਿਪਟ ਆ ਜਾਂ ਪੂਰੀ ਫਿਲਮ ਪਹਿਲਾਂ ਦਿਖਾਈ ਜਾਵੇ। ਪਰ ਹੁਣ ਇਹ ਵਿਵਾਦ ਰੁਕੇਗਾ ਕਿਵੇਂ? ਤਾਂ ਜੇਕਰ ਇਹ ਫਿਲਮ ਰਿਲੀਜ਼ ਹੁੰਦੀ ਆ ਪੰਜਾਬ ਦੇ ਵਿੱਚ ਕੀ ਅਸਰ ਪਵੇਗਾ? ਤੇ ਗੱਲ ਇਹ ਵੀ ਹੁੰਦੀ ਹੈ ਕਿ ਜਦੋਂ Emerygency ਸੀ ਤਾਂ Emerygency ਜਦੋਂ ਇੰਦਰਾ ਗਾਂਧੀ ਨੇ ਲਾਈ ਤਾਂ ਉਹ Emerygency ਦੇ ਸਮੇਂ ਨੂੰ ਹੀ ਦਿਖਾਇਆ ਜਾਣਾ ਚਾਹੀਦਾ ਸੀ, ਨਾ ਕਿ ਸਿੱਖਾਂ ਦੇ ਕਿਰਦਾਰ ਨੂੰ ਇਸ ਫਿਲਮ ਦੇ ਵਿੱਚ ਲਿਆਂਦਾ ਜਾਣਾ ਚਾਹੀਦਾ। ਜਿਸ ਤਰ੍ਹਾਂ ਇੱਕ ਸਿੱਖ ਕਹਿ ਰਿਹਾ ਕਿ ਸਾਨੂੰ ਵੱਖਰਾ ਮੁਲਕ ਚਾਹੀਦਾ ਹੈ, ਕੁਝ ਦਸਤਾਰਧਾਰੀ ਸਿੱਖ ਗੋਲੀਆਂ ਚਲਾ ਰਹੇ ਨੇ, ਇਸ ਦੇ ਨਾਲ ਸਿੱਖਾਂ ਦੇ ਕਿਰਦਾਰ ਨੂੰ ਢਾਹ ਲਾਉਣ ਦਾ ਯਤਨ ਹੋ ਰਿਹਾ ਤੇ ਹਰ ਕੋਈ ਸਿੱਖ ਆ ਜਿਹੜਾ ਚਿੰਤਿਤ ਆ। ਸਾਡੇ ਨਾਲ ਡਾਕਟਰ ਭਗਵਾਨ ਸਿੰਘ ਨੇ, ਅਕਸਰ ਇਹਨਾਂ ਦੀਆਂ ਮੁਲਾਕਾਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਹੁੰਦੀਆਂ ਸੀ ਤੇ All India Sikh Student Federation ਦੇ ਇਹ ਪੰਜਾਬ ਦੇ ਇੱਕ ਸਮੇਂ ਪ੍ਰਧਾਨ ਵੀ ਰਹੇ ਨੇ ਤੇ ਚੰਡੀਗੜ੍ਹ ਦੇ ਵੀ ਇਹ ਪ੍ਰਧਾਨ ਸੀ। ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ Rozana Spokesman ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਂ ਉਸ ਪੁਆਇੰਟ ਤੇ ਆਵਾਂਗਾ ਕਿ ਸੰਤਾਂ ਨੇ ਕਦੇ ਵੱਖਰੇ ਮੁਲਕ ਦੀ ਮੰਗ ਕੀਤੀ ਸੀ? ਕਿਉਂਕਿ ਬਹੁਤ ਨੇੜੇ ਸੀ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਹੋ ਕਿ ਤੁਸੀਂ ਸੰਤਾਂ ਦੇ ਨਾਲ ਤੁਹਾਡੀ ਅਕਸਰ ਮੁਲਾਕਾਤ ਹੁੰਦੀ ਸੀ ਉਸ ਸਮੇਂ ਦੌਰਾਨ।
ਦੇਖੋ, ਸੰਤਾਂ ਦੀ ਜਿਹੜੀ ਪਰਸਨੈਲਿਟੀ ਹੈ ਨਾ, ਉਹ ਕੋਈ ਆਮ ਬੰਦੇ ਨਹੀਂ ਸੀ, ਨਾ ਕੋਈ ਆਮ ਸਿੱਖ ਸਨ ਉਹ। ਉਹ ਬੜਾ ਸੁਪਰ ਨੈਚੁਰਲ ਟਾਈਪ ਦੇ ਉਹ ਬੰਦੇ ਸਨ ਅਤੇ ਉਹਨਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ, ਉੱਥੇ ਰਹਿ ਕੇ ਮੈਂ ਦੋ ਢਾਈ ਮਹੀਨੇ ਲਗਾਤਾਰ ਰਿਹਾ, ਮਾਰਚ, ਅਪ੍ਰੈਲ, ਮਈ, ਜੂਨ, ਜੂਨ ਦੀ ਛੇ ਤਰੀਕ ਤੱਕ ਮੈਂ ਉਹਨਾਂ ਦੇ ਨਾਲ ਹੀ ਰਿਹਾ ਉੱਥੇ।
ਜੀ। ਹੂੰ
ਅਤੇ ਉਹਨਾਂ ਦਾ ਜਿਹੜਾ ਕਿਰਦਾਰ ਹੈ, ਉਹ ਤਾਂ ਹੁਣ ਜਿਸ ਤਰ੍ਹਾਂ ਮਤਲਬ ਆਹ ਸਾਡਾ ਇੱਕ ਮੋਰਾਂ ਵਾਲੀ ਹੈ, ਉਹ ਬੜੇ ਮਤਲਬ ਵਾਰਾਂ ਗਾਉਂਦਾ ਹੈ, ਜਾਂ ਹੋਰ ਇੱਕ ਕੁਲਵੰਤ ਸਿੰਘ ਹੈ ਕੋਈ, ਉਹ ਬੜੇ ਗੀਤ ਲਿਖਦਾ।
ਹੂੰ
ਉਹ ਅਸਲੀ ਜਿਹੜੀ ਸੰਤਾਂ ਦੀ ਜਿਹੜੀ ਪਰਸਨੈਲਿਟੀ ਉਹਨਾਂ ਨੂੰ ਉਹ ਪੋਰਟਰੇ ਕਰਦੇ ਨੇ ਵੀ ਸੰਤ ਕੀ ਚੀਜ਼ ਸਨ।
ਹੂੰ ਹੂੰ
ਅਤੇ ਉਹ ਉਹਨਾਂ ਉਸ ਗੱਲ ਤੋਂ ਘਬਰਾ ਕੇ ਵੀ ਜਿਹੜੀ ਸਰਕਾਰ ਹੈ ਹਿੰਦੁਸਤਾਨ ਦੀ, ਕਮਿਊਨਲ ਸਰਕਾਰ ਹੈ, ਜਿਹੜੇ ਕਮਿਊਨਲ ਬੰਦੇ ਨੇ, ਉਹ ਉਸ ਚੀਜ਼ ਨੂੰ ਜਿਹੜਾ ਸੰਤਾਂ ਦਾ ਜਿਹੜਾ ਐਮਰਜੈਂਸੀ ਜਿਹੜੀ ਦੁਬਾਰਾ ਹੋ ਰਹੀ ਹੈ, ਉੱਪਰ ਨੂੰ ਜਾ ਰਿਹਾ ਜਿਹੜੇ ਸੰਤ, ਉਹ ਐਮਰਜੈਂਸ ਨੂੰ ਰੋਕਣ ਵਾਸਤੇ ਜਾਂ ਐਮਰਜੈਂਸ ਦੇ ਖਿਲਾਫ ਕੰਮ ਕਰਨ ਵਾਸਤੇ ਉਹ ਆਪਦੇ ਹੀਲੇ ਨੇ ਜਿਹੜੇ ਵਰਤਦੇ ਰਹੇ ਨੇ।
ਹੂੰ ਜੀ, ਹੂੰ ਹੂੰ
ਜਿਸ ਤਰ੍ਹਾਂ ਇਹ ਐਮਰਜੈਂਸੀ ਦੀ ਤੁਸੀਂ ਜ਼ਿਕਰ ਕਰਦੇ ਹੋ ਵੀ ਐਮਰਜੈਂਸੀ ਕੋਈ ਫਿਲਮ ਬਣੀ, ਮੈਨੂੰ ਤਾਂ ਪਤਾ ਨਹੀਂ, ਨਾ ਮੈਂ ਫਿਲਮਾਂ ਦੇਖਦਾ ਹੀ ਹਾਂ।
ਹੂੰ ਹੂੰ
ਐਮਰਜੈਂਸੀ ਜੇ ਫਿਲਮ ਬਣਾਉਣੀ ਸੀ ਜਾਂ ਪਹਿਲੀ ਗੱਲ ਤਾਂ ਇਹ ਕੰਗਨਾ ਰਣੌਤ ਹੈ ਜਿਹੜੀ, ਉਹ ਬੜੀ ਕੰਟਰੋਵਰਸ਼ੀਅਲ ਲੇਡੀ ਹੈ। ਪਹਿਲਾਂ ਤੋਂ ਹੀ ਉਹ ਮਤਲਬ ਕੰਟਰੋਵਰਸੀ 'ਚ ਰਹੀ, ਫਾਰਮਰਸ ਦੇ ਖਿਲਾਫ ਉਹਨੇ ਬਿਆਨ ਦਿੱਤੇ, ਫਿਰ ਉਹਨੇ ਥੱਪੜ ਖਾਧਾ ਏਅਰਪੋਰਟ 'ਤੇ ਕੁਲਵਿੰਦਰ ਕੌਰ ਤੋਂ ਕਿਸਾਨਾਂ ਦੇ ਖਿਲਾਫ ਗੱਲ ਕਰਕੇ, ਅਤੇ ਸਿੱਖਾਂ ਦੇ ਤਾਂ ਬਹੁਤ ਖਿਲਾਫ ਹੈ, ਕਮਿਊਨਲ ਹੈਗੀ ਉਹ। ਅਤੇ ਇਸ ਵਾਸਤੇ ਮਤਲਬ ਉਹਦਾ ਜਿਹੜਾ ਕਿਰਦਾਰ ਹੈ ਉਹ ਇੰਦਰਾ ਗਾਂਧੀ ਦੇ ਰੂਪ ਵਿੱਚ ਸ਼ੋਅ ਕਰਨਾ, ਅਤੇ ਉਹ ਇਹੋ ਹੀ ਸ਼ੋਅ ਕਰਦਾ ਵੀ ਸਿੱਖਾਂ ਦੇ ਖਿਲਾਫ ਇਹ ਸਾਰੀ ਗੱਲ ਜਾ ਰਹੀ। ਬਾਕੀ ਗੱਲ ਇਹ ਹੈ ਵੀ ਜੇ ਤੁਸੀਂ ਐਮਰਜੈਂਸੀ ਦੀ ਗੱਲ ਕਰਦੇ ਹੋ, ਜੇ ਐਮਰਜੈਂਸੀ ਦੀ ਗੱਲ ਕਰੋਗੇ, ਐਮਰਜੈਂਸੀ ਦੀ ਫਿਲਮ ਮੰਨੀ ਬਣਨੀ ਹੈ, ਅਤੇ ਸਿੱਖਾਂ ਦਾ ਜਿਹੜਾ ਕਿਰਦਾਰ ਹੈ ਉਹ ਤਾਂ ਉਹ ਸੀ ਵੀ ਐਮਰਜੈਂਸੀ ਦੇ ਖਿਲਾਫ ਸਿੱਖਾਂ ਨੇ ਮੋਰਚਾ ਲਾਇਆ ਸੈਵਨਟੀ ਫਾਈਵ 'ਚ, ਅਤੇ ਮੇਰੇ ਖਿਆਲ ਸੱਤਰ ਹਜ਼ਾਰ ਦੇ ਕਰੀਬ ਉਹਦੇ 'ਚ ਗ੍ਰਿਫਤਾਰੀਆਂ ਹੋਈਆਂ ਨੇ। ਕਿਸੇ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਕੌਮ ਨੇ ਜਾਂ ਕਿਸੇ ਵੀ ਸੂਬੇ ਨੇ ਐਮਰਜੈਂਸੀ ਦੇ ਖਿਲਾਫ ਆਪਦੀ ਆਵਾਜ਼ ਤੱਕ ਨਹੀਂ ਉਠਾਈ, ਸਾਰੇ ਅੰਦਰ ਹੋ ਗਏ ਅਤੇ ਇੰਦਰਾ ਗਾਂਧੀ ਨੇ ਸਾਰੇ ਫੜ ਕੇ ਅੰਦਰ ਕਰਤੇ।
ਹੂੰ
ਇੱਕ ਪੰਜਾਬ ਹੀ ਇਹੋ ਜਿਹਾ ਸੂਬਾ ਸੀ, ਸਿੱਖ ਇਹੋ ਜਿਹੇ ਲੋਕ ਸਨ ਜਿਨ੍ਹਾਂ ਨੇ ਐਮਰਜੈਂਸੀ ਦੇ ਖਿਲਾਫ ਆਵਾਜ਼ ਉਠਾਈ ਅਤੇ ਇਹਦੇ ਖਿਲਾਫ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਮੋਰਚਾ ਲਾਇਆ, ਅਤੇ ਅਕਾਲ ਤਖਤ ਸਾਹਿਬ ਤੋਂ ਮੋਰਚਾ ਲਾ ਕੇ ਇੰਨੀਆਂ ਮਤਲਬ ਗ੍ਰਿਫਤਾਰੀਆਂ ਦਿੱਤੀਆਂ।
ਹੂੰ
ਉਸ ਤੋਂ ਬਾਅਦ ਐਮਰਜੈਂਸੀ ਇੰਦਰਾ ਗਾਂਧੀ ਨੂੰ ਹਟਾਉਣੀ ਪਈ। ਨਹੀਂ ਤਾਂ ਮੇਰਾ ਖਿਆਲ ਇਹ ਹੈ ਵੀ ਜੇ ਸਿੱਖ ਮੋਰਚਾ ਨਾ ਲਾਉਂਦੇ ਤਾਂ ਇੰਦਰਾ ਗਾਂਧੀ ਨੇ ਐਮਰਜੈਂਸੀ ਹਟਾਉਣੀ ਨਹੀਂ ਸੀ, ਕਿਉਂਕਿ ਇੰਦਰਾ ਗਾਂਧੀ ਦੀ ਔਫਰ ਸੀ ਸਿੱਖਾਂ ਨੂੰ ਵੀ ਤੁਸੀਂ ਜਿਹੜਾ ਕੋਈ ਤੁਹਾਨੂੰ ਚਾਹੀਦਾ, ਤੁਸੀਂ ਆਪਦੀਆਂ ਮੰਗਾਂ ਮੈਥੋਂ ਮਨਵਾ ਲਓ ਅਤੇ ਤੁਸੀਂ ਮੋਰਚਾ ਨਾ ਲਾਓ, ਬਾਕੀ ਦੇ ਜਿਹੜੇ ਇੱਥੇ ਲੀਡਰ ਨੇ, ਜਿਹੜੀ ਲੀਡਰਸ਼ਿਪ ਹੈਗੀ ਹੈ ਕਾਂਗਰਸ ਤੋਂ ਬਗੈਰ, ਉਹਨਾਂ ਨੂੰ ਮੈਂ ਖਤਮ ਕਰਨਾ ਅਤੇ ਤੁਸੀਂ ਮੇਰੇ ਰਸਤੇ ਦੇ ਵਿੱਚ ਨਾ ਆਓ।
ਹੂੰ ਹੂੰ
ਲੇਕਿਨ ਸਿੱਖਾਂ ਨੇ ਨੈਸ਼ਨਲ ਇੰਟਰਸਟ ਦੇ ਵਿੱਚ ਇਹ ਗੱਲ ਇੰਦਰਾ ਗਾਂਧੀ ਠੁਕਰਾਤੀ ਅਤੇ ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਤਾਂ ਮਤਲਬ ਨੈਸ਼ਨਲ ਇੰਟਰਸਟ ਦੇ ਵਿੱਚ ਅਸੀਂ ਮੋਰਚਾ ਲਾਵਾਂਗੇ।
ਹਿਊਮਨ ਰਾਈਟਸ ਦੇ ਇੰਟਰਸਟ ਦੇ ਵਿੱਚ ਅਸੀਂ ਮੋਰਚਾ ਲਾਵਾਂਗੇ। ਤਾਂ ਉਹ ਮੋਰਚਾ ਲਾਇਆ। ਮੋਰਚਾ ਲਾਉਣ ਤੋਂ ਬਾਅਦ ਅਕਾਲੀ ਲੀਡਰ ਨੇ ਜਿਹੜੇ ਇੰਦਰਾ ਗਾਂਧੀ ਨੇ ਫੜ ਕੇ ਜੇਲ੍ਹਾਂ 'ਚ ਡੱਕੇ। ਪਹਿਲਾਂ ਅਕਾਲੀ ਲੀਡਰ ਕੋਈ ਨਹੀਂ ਸੀ ਫੜਿਆ ਗਿਆ, ਦੂਜੇ ਸਾਰੇ ਲੀਡਰ ਫੜੇ ਗਏ ਸੀ, ਪਰ ਅਕਾਲੀ ਲੀਡਰ ਨੇ ਜਿਹੜੇ ਉਹ ਕਾਫੀ ਚਿਰ ਬਾਅਦ ਫੜੇ ਗਏ। ਜਦੋਂ ਉਹਨਾਂ ਨੇ ਮੋਰਚਾ ਲਾਉਣ ਦਾ ਪ੍ਰੋਗਰਾਮ ਬਣਾ ਲਿਆ, ਉਸ ਤੋਂ ਬਾਅਦ ਫਿਰ ਅਕਾਲੀ ਲੀਡਰਾਂ ਦੀ ਫੜੋ ਫੜੀ ਸ਼ੁਰੂ ਹੋਈ। ਤੋ ਇਹ ਗੱਲ ਜਿਹੜੀ ਐਮਰਜੈਂਸੀ ਦੀ, ਜੇ ਉਹਨੇ ਫਿਲਮ ਬਣਾਉਣੀ ਤੇ ਇਹ ਬਣਾਵੇ ਵੀ ਸਿੱਖਾਂ ਨੇ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਇਆ ਤੇ ਉਹਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ।
ਪਰ ਪਰ ਉਹ ਫਿਰ ਉਹ ਟ੍ਰੇਲਰ, ਜਿਸ ਤਰ੍ਹਾਂ ਤੁਹਾਨੂੰ ਮੈਂ ਟ੍ਰੇਲਰ ਦਿਖਾਇਆ, ਉਸ ਦੇ ਵਿੱਚ ਤਾਂ ਇੱਕ ਵਿਅਕਤੀ ਜਿਹੜਾ ਦਿਖਾਇਆ ਗਿਆ ਸਿੱਖ ਦਿੱਖ ਦੇ ਵਿੱਚ, ਕਿਹਾ ਜਾ ਰਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਦਿੱਖ ਦੇ ਵਿੱਚ ਉਹਨੂੰ ਤਿਆਰ ਕਰਕੇ ਉਹ ਫਿਲਮ ਦੇ ਵਿੱਚ ਲਿਆਂਦਾ ਗਿਆ। ਜਿਸ ਤਰ੍ਹਾਂ ਉਹ ਵੱਖਰੇ ਮੁਲਕ ਦੀ ਮੰਗ ਕਰ ਰਹੇ ਨੇ, ਕਿ ਸੰਤਾਂ ਨੇ ਕਦੇ ਵੱਖਰੇ ਮੁਲਕ ਦੀ ਮੰਗ ਕੀਤੀ ਸੀ?
ਇਹ ਤਾਂ ਜਾਣ ਬੁੱਝ ਕੇ ਕਰ ਰਹੇ ਨੇ ਜੀ। ਦੇਖੋ, ਸੰਤ ਜਰਨੈਲ ਸਿੰਘ ਹੋਰਾਂ ਦਾ ਜਿਹੜਾ ਐਮਰਜੈਂਸੀ ਹੋਈ, ਉਹ ਅਠੱਤਰ ਨਿਰੰਕਾਰੀ ਕਾਂਡ ਤੋਂ ਬਾਅਦ ਹੋਈ, ਅਤੇ ਨਿਰੰਕਾਰੀ ਕਾਂਡ ਹੁੰਦਾ ਅਠੱਤਰ ਦੇ ਵਿੱਚ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ। ਉਸ ਤੋਂ ਪਹਿਲਾਂ ਐਮਰਜੈਂਸੀ ਹਟਾਈ ਜਾ ਚੁੱਕੀ ਸੀ ਸਤੱਤਰ ਦੇ ਵਿੱਚ ਅਤੇ ਇਲੈਕਸ਼ਨਾਂ ਹੋ ਚੁੱਕੀਆਂ ਸੀ। ਇਲੈਕਸ਼ਨਾਂ ਦੇ ਵਿੱਚ ਪੰਜਾਬ ਦੇ ਵਿੱਚ ਅਕਾਲੀ ਗੌਰਮੈਂਟ ਬਣ ਗਈ ਸੀ, ਹਰਿਆਣੇ ਦੇ ਵਿੱਚ ਜਨਤਾ ਪਾਰਟੀ ਦੀ ਗੌਰਮੈਂਟ ਬਣ ਗਈ ਸੀ। ਉਹਨਾਂ ਦਾ ਦੇਵੀ ਲਾਲ ਸੀ ਮੁੱਖ ਮੰਤਰੀ ਅਤੇ ਸਾਡਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ ਸਿੱਖਾਂ ਦਾ। ਹੁਣ ਦੇਖੋ, ਟ੍ਰੈਜਡੀ ਇਹ ਆ ਵੀ ਜਿਹੜੇ ਸਿੱਖਾਂ ਨੇ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਇਆ ਜਾਂ ਹਿਊਮਨ ਰਾਈਟਸ ਦੇ ਉਲੰਘਣ ਦੇ ਖਿਲਾਫ ਮੋਰਚਾ ਲਾਇਆ ਜਾਂ ਹਿੰਦੂ ਹਿੰਦੂ ਸਮਾਜ ਦੇ ਖਿਲਾਫ ਜਿਨ੍ਹਾਂ ਨੇ ਮੋਰਚਾ ਲਾਇਆ ਐਮਰਜੈਂਸੀ ਦੇ ਵਿੱਚ, ਅਤੇ ਉਸ ਤੋਂ ਡਰ ਕੇ ਇੰਦਰਾ ਗਾਂਧੀ ਨੇ ਐਮਰਜੈਂਸੀ ਚੁੱਕੀ। ਜੇ ਉਹ ਨਾ ਮੋਰਚਾ ਲਾਉਂਦੇ, ਇੰਦਰਾ ਗਾਂਧੀ ਨੇ ਐਮਰਜੈਂਸੀ ਚੁੱਕਣੀ ਨਹੀਂ ਸੀ। ਸਿੱਖਾਂ ਨੂੰ ਉਹਨੇ ਕੋਈ ਹੋਰ ਪਾਵਰ ਦੇ ਦੇਣੀ, ਸਿੱਖ ਚੁੱਪ ਕਰਕੇ ਆਪਦਾ ਇੰਜੋਏ ਕਰਦੇ। ਲੇਕਿਨ ਸਿੱਖਾਂ ਨੇ ਇਹ ਗੱਲ ਠੀਕ ਨਹੀਂ ਸਮਝੀ। ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਨੈਸ਼ਨਲ ਇੰਟਰਸਟ ਦੇ ਵਿੱਚ ਮੋਰਚਾ ਲਾਵਾਂਗੇ। ਉਹ ਮੋਰਚਾ ਲਾਉਣ ਤੋਂ ਬਾਅਦ ਫਿਰ ਉਹਨੇ ਐਮਰਜੈਂਸੀ ਚੁੱਕੀ। ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਬਣੀ, ਹਰਿਆਣੇ ਸਰਕਾਰ ਬਣੀ ਅਤੇ ਹਰਿਆਣੇ 'ਚ ਤਾਊ ਦੇਵੀ ਲਾਲ ਦੀ ਗੌਰਮੈਂਟ ਬਣੀ ਅਤੇ ਇੱਥੇ ਪ੍ਰਕਾਸ਼ ਸਿੰਘ ਬਾਦਲ ਦੀ ਬਣੀ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਨਿਰੰਕਾਰੀ ਕਾਂਡ ਹੋਇਆ, ਜਿਹੜਾ ਸਿੱਖਾਂ ਨੂੰ ਇਨਾਮ ਮਿਲਿਆ ਜਿਹੜਾ ਮੋਰਚਾ ਲਾਉਣ ਦਾ, ਉਹ ਇਹ ਸੀ ਵੀ ਨਿਰੰਕਾਰੀਆਂ ਨੇ ਤੇਰ੍ਹਾਂ ਸਿੱਖ ਅੰਮ੍ਰਿਤਸਰ ਦੇ ਵਿੱਚ ਆ ਕੇ ਵਿਸਾਖੀ ਵਾਲੇ ਦਿਨ ਤੇਰ੍ਹਾਂ ਸਿੱਖ ਸ਼ਹੀਦ ਕੀਤੇ। ਅਤੇ ਚੌਧਰੀ ਦੇਵੀ ਲਾਲ ਦੀ ਹਰਿਆਣੇ ਸਰਕਾਰ ਸੀ, ਉਹਨਾਂ ਨੇ ਪੁੰਡਰੀ ਦੇ ਵਿੱਚ ਪੰਜ ਛੇ ਜਿਹੜੇ ਨਿਹੰਗ ਸਿੰਘ ਨੇ ਉਹ ਸ਼ਹੀਦ ਕੀਤੇ। ਇਹ ਸਿੱਖਾਂ ਨੂੰ ਮਤਲਬ ਉਹਦਾ ਜਿਹੜਾ ਖਮਿਆਜ਼ਾ ਭੁਗਤਣਾ ਪਿਆ ਉਸ ਮੋਰਚੇ ਦਾ।
ਤੁਸੀਂ ਉਹ ਤੁਸੀਂ ਉਹ ਦੌਰ ਦੇ ਵਿੱਚ ਦੀ ਲੰਘੇ ਆ, ਜਿਹੜਾ ਉਹ ਦੌਰ ਸੀ ਜਿਹਦੇ ਵਿੱਚ ਘਰਾਂ ਦੇ ਘਰ ਉੱਜੜ ਗਏ, ਹਜ਼ਾਰਾਂ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਹੋਏ। ਜੇਕਰ ਇਹ ਫਿਲਮ ਰਿਲੀਜ਼ ਹੁੰਦੀ ਆ ਤਾਂ ਇਸ ਦਾ ਪੰਜਾਬ ਦੇ ਵਿੱਚ ਕੀ ਅਸਰ ਪੈਣ ਵਾਲਾ, ਕੀ ਲੱਗਦਾ ਤੁਹਾਨੂੰ?
ਦੇਖੋ, ਜਿਹੜਾ ਤੁਹਾਡਾ ਸਵਾਲ ਹੈ ਇਹ ਬੜਾ ਮਤਲਬ ਡਿਟੇਲ 'ਚ ਮਤਲਬ ਮੰਗਦਾ ਹੈ ਡਿਸਕਸ਼ਨ। ਜਿਹੜੀ ਤੁਸੀਂ ਗੱਲ ਕੀਤੀ ਵੀ ਇੰਨੀ ਮਾਰ ਮਾਰ ਕੁਟਾਈ ਜਿਹੜੀ ਹੋਈ ਸਿੱਖਾਂ ਦੀ, ਮਾਰਾ ਮਰਾਈ ਹੋਈ, ਉਹ ਕਿਉਂ ਹੋਈ? ਉਹਦਾ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਸਿੱਖਾਂ ਨੂੰ ਜਿਹੜਾ ਇਹਨਾਂ ਨੇ ਤੇਰ੍ਹਾਂ ਤੇਰ੍ਹਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਜਿਹੜਾ ਇਹਨਾਂ ਨੇ ਇਨਾਮ ਦਿੱਤਾ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਉਣ ਦਾ, ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਅਤੇ ਮੁਰਾਰਜੀ ਦੇਸਾਈ ਪ੍ਰਾਈਮ ਮਿਨਿਸਟਰ ਸੀ ਉਹਨਾਂ ਦੀ ਮਤਲਬ ਵਜ਼ਾਰਤ ਵੇਲੇ। ਅਤੇ ਉਹ ਜਿਹੜਾ ਉਹ ਜਿਹੜਾ ਚੱਲ ਜਦੋਂ ਤੇਰ੍ਹਾਂ ਸਿੱਖ ਸ਼ਹੀਦ ਕਰਤੇ, ਉਸ ਤੋਂ ਬਾਅਦ ਸਿੱਖਾਂ ਦੇ ਬਾਅਦ ਬਦਲੇ ਦੀ ਭਾਵਨਾ ਸ਼ੁਰੂ ਹੋ ਗਈ।
ਬਦਲੇ ਦੀ ਭਾਵਨਾ ਇੰਨਾ ਇੱਥੋਂ ਤੱਕ ਸ਼ੁਰੂ ਹੋਈ ਕਿ ਉਹ ਨਿਰੰਕਾਰੀ ਭਵਨ ਸੀ ਜਿਹੜੇ, ਉਹ ਸਾਰੇ ਬੰਦ ਕਰਾਉਣੇ ਪਏ। ਉਸ ਤੋਂ ਬਾਅਦ ਫਿਰ ਮਾਰ ਕੁਟਾਈ ਕੋਈ ਨਹੀਂ ਸਿੱਖਾਂ ਨੇ ਨਹੀਂ ਕੀਤੀ। ਸਿੱਖਾਂ ਨੇ ਤਾਂ ਕਿਹਾ ਵੀ ਇਹਨਾਂ ਦੀ ਜਿਹੜਾ ਇਹ ਮਤਲਬ ਕੂੜ ਪ੍ਰਚਾਰ ਕਰਦੇ ਨਿਰੰਕਾਰੀ, ਇਹਨੂੰ ਬੰਦ ਕਰਾਇਆ ਜਾਏ, ਸਿੱਖੀ ਦੇ ਖਿਲਾਫ ਪ੍ਰਚਾਰ ਕਰਦੇ ਨੇ, ਇਹਨੂੰ ਬੰਦ ਕਰਾਇਆ ਜਾਏ। ਸਿੱਖਾਂ 'ਤੇ ਇਹ ਡਿਮਾਂਡ ਸੀ। ਅਤੇ ਉਹ ਮੁਰਾਰਜੀ ਦੇਸਾਈ ਵਰਗੇ ਜਿਹੜੇ ਕਮਿਊਨਲ ਹਿੰਦੂ ਸੀ, ਉਹ ਨਹੀਂ ਸੀ ਇਹ ਚੀਜ਼ ਚਾਹੁੰਦੇ ਵੀ ਸਿੱਖਾਂ ਦੇ ਧਰਮ ਦੇ ਹੱਕ ਦੇ ਵਿੱਚ ਕੋਈ ਗੱਲ ਹੋਵੇ। ਉਹ ਤਾਂ ਸਿੱਖਾਂ ਦੇ ਧਰਮ ਨੂੰ ਖਤਮ ਕਰਨਾ ਚਾਹੁੰਦੇ ਨੇ, ਖਰਾਬ ਕਰਨਾ ਚਾਹੁੰਦੇ ਨੇ। ਇਸ ਵਾਸਤੇ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪ ਹੀ ਬਦਲਾ ਲੈਣ ਦਾ ਸਿੱਖਾਂ ਨੇ ਮਨ ਬਣਾ ਲਿਆ ਵੀ ਸਰਕਾਰ ਨੇ ਸਾਡੀ ਗੱਲ ਨਹੀਂ ਸੁਣਨੀ ਤਾਂ ਅਸੀਂ ਆਪਣੇ ਆਪ ਕਰੀਏ। ਅਕਾਲੀ ਵੀ ਉਸ ਸਰਕਾਰ ਦੇ ਨਾਲ ਹੋ ਗਏ, ਹਰਿਆਣੇ ਵਾਲੇ ਵੀ ਉਸ ਸਰਕਾਰ ਦੇ ਨਾਲ ਹੋ ਗਏ। ਹਰਿਆਣੇ 'ਚ ਉਹ ਕੇਸ ਜਿਹੜਾ ਸੀ ਤੇਰ੍ਹਾਂ ਸਿੰਘਾਂ ਦੀ ਸ਼ਹੀਦੀ ਵਾਲਾ, ਉਹ ਹਰਿਆਣੇ 'ਚ ਟ੍ਰਾਂਸਫਰ ਕਰਤਾ। ਹਰਿਆਣੇ ਟ੍ਰਾਂਸਫਰ ਕਰਨ ਕਰਨ ਤੋਂ ਬਾਅਦ ਉਹ ਸਾਰੇ ਨਿਰੰਕਾਰੀ ਨੇ ਜਿਹੜੇ ਛੱਡਤੇ। ਜਦੋਂ ਨਿਰੰਕਾਰੀਆਂ ਨੂੰ ਸਜ਼ਾ ਹੀ ਨਹੀਂ ਮਿਲੀ, ਗੁਰਬਚਨ ਨੂੰ ਛੱਡਤਾ। ਉਸ ਤੋਂ ਬਾਅਦ ਸਿੱਖਾਂ ਨੇ ਮਨ ਬਣਾ ਲਿਆ, ਗੁਰਬਚਨ ਨੂੰ ਅਸੀਂ ਆਪ ਸਜ਼ਾ ਦਿਆਂਗੇ। ਉਹ ਸਜ਼ਾ ਦੇਣ ਦੇ ਵਾਸਤੇ ਉਸ ਨਿਰੰਕਾਰੀ ਜਿਹੜਾ ਉਹ ਦਿੱਲੀ ਦੇ ਵਿੱਚ ਸੋਧਿਆ ਗਿਆ। ਉਸ ਤੋਂ ਬਾਅਦ ਜਿਹੜਾ ਨਿਰੰਕਾਰੀ ਭਵਨਾਂ ਦੇ ਉੱਤੇ ਸਾਰਾ ਕੁਛ ਹੋਇਆ। ਇਹ ਸਰਕਾਰ ਦੀਆਂ ਸਾਰੀਆਂ ਚਾਲਾਂ ਨੇ, ਸਰਕਾਰ ਹੀ ਕਰਾਉਂਦੀ ਹੈ, ਸਰਕਾਰ ਦੀਆਂ ਏਜੰਸੀਆਂ ਕਰਾਉਂਦੀਆਂ ਨੇ।
ਸੰਤਾਂ ਦੇ ਨਾਲ ਤੁਸੀਂ ਮਿਲਦੇ ਰਹੇ ਹੋ, ਕਿ ਸੰਤਾਂ ਨੇ ਕਦੇ ਖਾਲਿਸਤਾਨ ਦੀ ਮੰਗ ਕੀਤੀ ਸੀ? ਉਹਨਾਂ ਦੀ ਤਕਰੀਰਾਂ ਦੇ ਵਿੱਚ, ਉਹਨਾਂ ਦੇ ਸੰਬੋਧਨਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਆਵਾਜ਼ ਹੈ ਸੀ, ਇਸ ਤਰ੍ਹਾਂ ਦਾ ਕੋਈ ਐਲਾਨ ਹੈ ਸੀ?
ਸੰਤਾਂ ਦਾ ਤਾਂ ਧਾਰਮਿਕ ਪ੍ਰਚਾਰ ਸੀ। ਜਦੋਂ ਭਾਈ ਅਮਰੀਕ ਸਿੰਘ ਅਤੇ ਬਾਬਾ ਠਾਰਾ ਸਿੰਘ ਫੜੇ ਗਏ, ਉਸ ਤੋਂ ਬਾਅਦ ਸੰਤਾਂ ਨੇ ਪਹਿਲਾਂ ਮੋਰਚਾ ਲਾ ਤਾ ਜੁਲਾਈ ਦੇ ਵਿੱਚ ਵੀ ਅਸੀਂ ਪੰਜਾਹ ਬੰਦੇ ਰੋਜ਼ ਭੇਜਿਆ ਕਰਾਂਗੇ, ਜਿੰਨਾ ਚਿਰ ਭਾਈ ਅਮਰੀਕ ਸਿੰਘ ਅਤੇ ਥਾੜਾ ਸਿੰਘ ਨੂੰ ਛੱਡਿਆ ਨਹੀਂ, ਰਿਹਾ ਨਹੀਂ ਕੀਤਾ ਜਾਂਦਾ। ਉਸ ਮੋਰਚੇ ਦੇ ਵਿੱਚ ਅਕਾਲੀ ਦਲ ਵੀ ਆ ਕੇ ਸ਼ਾਮਲ ਹੋ ਗਿਆ। ਅਕਾਲੀ ਦਲ ਚਲੋ ਸ਼ਾਮਲ ਹੋਇਆ, ਫਿਰ ਸੰਤਾਂ ਨੇ ਕਿਹਾ ਵੀ ਠੀਕ ਹੈ, ਆਪਾਂ ਧਰਮ ਯੁੱਧ ਮੋਰਚਾ ਇਹਦਾ ਨਾਂ ਰੱਖ ਦਿਓ। ਉਹ ਧਰਮ ਯੁੱਧ ਮੋਰਚਾ ਫਿਰ ਸ਼ੁਰੂ ਹੋਇਆ। ਅਗਸਤ ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ। ਅਗਸਤ ਦੇ ਵਿੱਚ ਧਰਮ ਯੁੱਧ ਮੋਰਚਾ ਸ਼ੁਰੂ ਹੋਇਆ। ਧਰਮ ਯੁੱਧ ਮੋਰਚਾ ਚੱਲਦਾ ਚੱਲਦਾ ਬਹੁਤ ਸਿੰਘਾਂ ਨੇ ਉਹਦੇ 'ਚ ਗ੍ਰਿਫਤਾਰੀਆਂ ਦਿੱਤੀਆਂ। ਉਹ ਚੱਲਦਾ ਚੱਲਦਾ ਸੰਤਾਂ ਦਾ ਕੰਮ ਤਾਂ ਉੱਥੇ ਧਾਰਮਿਕ ਪ੍ਰਚਾਰ ਕਰਨਾ ਸੀ, ਉਹ ਧਰਮ ਦਾ ਪ੍ਰਚਾਰ ਕਰਦੇ ਸੀ। ਜਿਹੜਾ ਸਿੱਖਾਂ ਦੇ ਨਾਲ ਅਨਿਆਂ ਹੋ ਰਿਹਾ ਸੀ, ਜਿਹੜੇ ਸਿੱਖਾਂ ਦੇ ਵਧੀਕੀਆਂ ਹੋ ਰਹੀਆਂ ਸੀ, ਉਹਦਾ ਉਹ ਜ਼ਿਕਰ ਓਪਨਲੀ ਕਰਦੇ ਸੀ, ਜਿਸ ਕਰਕੇ ਜਿਹੜੇ ਸਿੱਖ ਸਮਾਜ ਹੈ ਜਾਂ ਸਿੱਖ ਜਿਹੜਾ ਯੂਥ ਹੈ, ਉਹ ਮੱਲੋ ਮੱਲੀ ਉਹਨਾਂ ਨਾਲ ਲੱਗਿਆ ਜਾ ਰਿਹਾ ਸੀ। ਅਤੇ All India Sikh Student Federation ਨੂੰ ਉਹਨਾਂ ਨੇ ਦੁਬਾਰਾ ਖੜ੍ਹਾ ਕੀਤਾ। ਭਾਈ ਅਮਰੀਕ ਸਿੰਘ ਉਹਦੇ ਪ੍ਰਧਾਨ ਬਣੇ, ਹਰਮਿੰਦਰ ਸਿੰਘ ਸੰਧੂ ਜਨਰਲ ਸੈਕਟਰੀ ਬਣੇ। ਉਹਨਾਂ ਦੋਵਾਂ ਨੇ ਬੜਾ ਸਿਰ ਤੋੜ ਕੋਸ਼ਿਸ਼ ਕਰਕੇ ਅਤੇ All India Sikh Student Federation ਨੂੰ ਇੰਟਰਨੈਸ਼ਨਲ ਲੈਵਲ 'ਤੇ ਉਸ ਜਥੇਬੰਦੀ ਨੂੰ ਲੈ ਕੇ ਗਏ, ਜਿਹੜੀ ਜਥੇਬੰਦੀ ਦੇ ਬਾਅਦ ਵਿੱਚ ਬਾਅਦ 'ਚ ਉੱਨੀ ਸੌ ਪਚਾਸੀ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਵੀ ਝੁੱਕ ਕੇ ਅਤੇ ਗੱਲਬਾਤ ਕਰਨ ਵਾਸਤੇ ਤਿਆਰ ਹੋਈ। ਜਿਸ ਤਰ੍ਹਾਂ ਆਲ ਅਸਾਮ ਸਟੂਡੈਂਟਸ ਯੂਨੀਅਨ ਦੇ ਨਾਲ ਉਹਨਾਂ ਨੇ ਸਮਝੌਤਾ ਕੀਤਾ, ਇਸ ਤਰ੍ਹਾਂ ਹੀ All India Sikh Student Federation ਦੇ ਨਾਲ ਵੀ ਉਹ ਸਮਝੌਤਾ ਕਰਨ ਵਾਸਤੇ ਤਿਆਰ ਹੋਏ। ਸਾਡੇ ਡੈਲੀਗੇਸ਼ਨ ਵੀ ਗਏ, ਲੇਕਿਨ ਉਹਦੇ ਵਿੱਚ ਸਾਡੇ ਜਿਹੜੇ ਪੋਲੀਟੀਕਲ ਪਾਰਟੀ ਅਕਾਲੀ ਦਲ, ਉਹਨਾਂ ਦੀ ਗਲਤੀ ਸੀ। ਉਹਨਾਂ ਨੇ ਮਤਲਬ All India Sikh Student Federation ਨੂੰ ਉਹ ਖਤਮ ਕਰਨਾ ਚਾਹੁੰਦੇ ਸੀ। ਉਹਨਾਂ ਨੂੰ ਉਹਦੇ ਪੈਰਲਲ ਯੂਥ ਅਕਾਲੀ ਦਲ ਬਣਾ ਤਾ। ਯੂਥ ਅਕਾਲੀ ਦਲ ਦੇ ਪ੍ਰਧਾਨ ਪ੍ਰੇਮ ਸਿੰਘ ਚੰਦੂਮਾਜਰੇ ਵਰਗੇ ਬਣਾ ਦਿੱਤੇ। ਉਹਦਾ ਖਮਿਆਜ਼ਾ ਜਿਹੜਾ ਹੁਣ ਅਕਾਲੀ ਦਲ ਨੂੰ ਭੁਗਤਣਾ ਪੈ ਰਿਹਾ। ਅਤੇ All India Sikh Student Federation ਤਾਂ ਉਹਨਾਂ ਨੇ ਖਤਮ ਕਰਕੇ ਆਪਦੇ ਪੈਰਾਂ 'ਤੇ ਆਪ ਹੀ ਕੁਹਾੜਾ ਮਾਰਿਆ, ਹੁਣ ਉਹ ਰਿਅਲਾਈਜ਼ ਕਰ ਰਹੇ ਨੇ ਸਾਤੋਂ ਗਲਤੀਆਂ ਹੋਈਆਂ। ਤੋ ਇਹ ਸਾਰੀ ਗੱਲ ਸੰਤਾਂ ਨੇ ਕਦੇ ਖਾਲਿਸਤਾਨ ਦੀ ਗੱਲ ਕੀ ਕਰਨੀ, ਸੰਤਾਂ ਨੇ ਤਾਂ ਮਤਲਬ ਪੋਲੀਟੀਕਲ ਜਿਹੜਾ ਇਨਜਸਟਿਸ ਸਿੱਖਾਂ ਦੇ ਨਾਲ ਹੋ ਰਿਹਾ ਸੀ ਉਹਦੀ ਗੱਲ ਉਹ ਹਮੇਸ਼ਾ ਕਰਦੇ ਸੀ।
ਤੇ
ਫੇਕ ਐਨਕਾਊਂਟਰ ਦੇ ਵਿੱਚ ਸਿੱਖਾਂ ਨੂੰ ਮਾਰਿਆ ਜਾ ਰਿਹਾ, ਸਾਨੂੰ ਕੋਈ ਮਤਲਬ ਸਾਡੇ ਜਿਹੜੇ ਵਾਅਦੇ ਕੀਤੇ ਸੀ ਆਜ਼ਾਦੀ ਤੋਂ ਪਹਿਲਾਂ ਉਹ ਉਹ ਪੂਰੇ ਨਹੀਂ ਕੀਤੇ ਜਾ ਰਹੇ। ਸਾਨੂੰ ਕਲਚਰਲੀ ਅਤੇ ਇਕਨੋਮਿਕਲੀ ਅਤੇ ਰਿਲੀਜੀਅਸਲੀ ਤਿੰਨਾਂ ਪ ਤਿੰਨਾਂ ਫਰੰਟਾਂ 'ਤੇ ਮਤਲਬ ਸਿੱਖਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ। ਮਤਲਬ ਮੈਂ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਸਿੱਖ ਧਰਮ ਨੂੰ ਖਤਮ ਕਰਨ ਵਾਸਤੇ ਹਿੰਦੁਸਤਾਨ ਦੀ ਜਿਹੜੀ ਹਿੰਦੂ ਸਰਕਾਰ ਹੈ ਇਹਨੇ ਲੱਕ ਬੰਨ੍ਹਿਆ ਹੋਇਆ ਅਤੇ ਅਸੀਂ ਇਹ ਕੰਮ ਨਹੀਂ ਹੋਣ ਦਿਆਂਗੇ। ਉਹ ਇਸ ਕੰਮ ਦੇ ਖਿਲਾਫ ਡਟ ਗਏ।
ਜਿਸ ਤਰ੍ਹਾਂ ਇਹ ਜਿਸ ਤਰ੍ਹਾਂ ਮੈਂ ਤੁਹਾਨੂੰ ਟ੍ਰੇਲਰ ਦਿਖਾਇਆ Emerygency film ਦਾ, ਜਿਸ ਤਰ੍ਹਾਂ ਸਿੱਖ ਦਿਖਾਏ ਗਏ ਨੇ, ਜਦੋਂ ਉਹ ਫਿਲਮ ਰਿਲੀਜ਼ ਹੋਏਗੀ ਕਿ ਉਹ ਉਹਦਾ ਪੰਜਾਬ 'ਤੇ ਕਿਹੋ ਜਿਹਾ ਪ੍ਰਭਾਵ ਪੈ ਸਕਦਾ? ਕਿ ਦੁਬਾਰੇ ਮਾਹੌਲ ਗਰਮ ਕਰ ਸਕਦੀ ਹੈ ਫਿਲਮ ਉਹ, ਜੇ ਜੇਕਰ ਸਿਨੇਮੇ ਘਰਾਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਲੱਗਦੀ ਹੈ ਇਸੇ ਸਥਿਤੀ ਦੇ ਵਿੱਚ, ਜੇਕਰ ਨਾ ਕੱਟ ਲਾਏ ਜਾਂਦੇ ਉੱਤੇ?
ਨਹੀਂ, ਇਹ ਤਾਂ ਦੇਖੋ ਕਲੀਅਰ ਹੋ ਗਿਆ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਹਿ ਦਿੱਤਾ ਉਹਦੇ ਖਿਲਾਫ ਵੀ ਇਹ ਗਲਤ ਹੈ, ਇਹਨੂੰ ਕੱਟੋ, ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਧਾਮੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨੂੰ ਕੱਟੋ, ਇਹ ਗਲਤ ਹੈ। ਉਹ ਤਾਂ ਵਨਸ ਫੋਰ ਆਲ ਉਹਨਾਂ ਨੇ ਡਿਸਾਈਡ ਕਰਤਾ ਵੀ ਇਹ ਫਿਲਮ ਅਸੀਂ ਚੱਲਣ ਨਹੀਂ ਦੇਣੀ, ਜੇ ਤੁਸੀਂ ਚਲਾਓਗੇ ਤਾਂ ਅਸੀਂ ਮਤਲਬ ਐਜੀਟੇਸ਼ਨ ਕਰਾਂਗੇ ਜਾਂ ਇਹਨੂੰ ਬੰਦ ਕਰਾਵਾਂਗੇ ਸਿਨੇਮਿਆਂ ਦੇ ਵਿੱਚ। ਉਹ ਗੱਲ ਤਾਂ ਹੋ ਨਹੀਂ ਸਕਦੀ ਹੁਣ ਉਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਮੈਨੂੰ ਟ੍ਰੇਲਰ ਦਿਖਾਇਆ ਉਸ ਤਰ੍ਹਾਂ ਨਾ ਰਿਲੀਜ਼ ਕਰ ਸਕਦੀ ਹਿੰਦੁਸਤਾਨ ਦੀ ਸਰਕਾਰ ਅਤੇ ਨਾ ਰਿਲੀਜ਼ ਹੋ ਸਕਦੀ। ਬਾਕੀ ਇਹ ਜੇ ਉਹ ਸਰਕਾਰ ਨੇ ਆਪ ਜੇ ਉਹਨਾਂ ਨੇ ਉਹ ਗੱਲ ਖੜ੍ਹੀ ਕਰਨੀ ਹੈ, ਕਮਿਊਨਲ ਟੈਂਸ਼ਨ ਜੇ ਉਹਨਾਂ ਨੇ ਖਤਮ ਸ਼ੁਰੂ ਕਰਨੀ ਹੈ ਪੰਜਾਬ ਦੇ ਵਿੱਚ ਜਾਂ ਸਿੱਖਾਂ ਅਤੇ ਦੂਜੀਆਂ ਕਮਿਊਨਿਟੀ ਦੇ ਵਿੱਚ, ਅਤੇ ਉਹਨਾਂ ਦੀ ਮਰਜ਼ੀ। ਉਹਨਾਂ ਨੇ ਅੱਗੇ ਵੀ ਇਸ ਤਰ੍ਹਾਂ ਹੀ ਕੀਤਾ ਸੀ, ਨਿਰੰਕਾਰੀਆਂ ਨੂੰ ਇਨਕਰੇਜ ਕਰਕੇ ਵਿਸਾਖੀ ਵਾਲੇ ਦਿਨ ਤੇਰ੍ਹਾਂ ਬੰਦੇ ਉਹਨਾਂ ਨੂੰ ਮਰਾਏ ਸੀ ਅੰਮ੍ਰਿਤਸਰ ਸਾਹਿਬ। ਉਸ ਤੋਂ ਬਾਅਦ ਜਿਹੜਾ ਪੰਦਰਾਂ ਸਾਲ ਸੰਤਾਪ ਭੁਗਤਣਾ ਪਿਆ, ਉਹਦੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਸਾਰੇ ਲੋਕਾਂ ਨੇ ਉਹਦੇ 'ਚ ਹੋਰ ਵੀ ਲੋਕਾਂ ਨੂੰ ਬਹੁਤ ਨੁਕਸਾਨ ਹੋਇਆ, ਸਾਰੇ ਪੰਜਾਬ ਨੂੰ ਨੁਕਸਾਨ ਹੋਇਆ, ਸਿੱਖਾਂ ਨੂੰ ਜ਼ਿਆਦਾ ਨੁਕਸਾਨ ਹੋਇਆ ਉਹਦੇ 'ਚ, ਕਿਉਂਕਿ ਸਿੱਖਾਂ ਨੇ ਮਤਲਬ ਉਹਨੂੰ ਐਜ਼ ਚੈਲੰਜ ਲਿਆ, ਐਜ਼ ਚੈਲੰਜ ਲੈ ਕੇ ਅਤੇ ਉਹਨਾਂ ਨੇ ਲੜਾਈ ਲੜੀ ਇੱਕ ਕਿਸਮ ਦੀ। ਉਹਦੇ 'ਚ ਇੰਦਰਾ ਗਾਂਧੀ ਦਾ ਵੀ ਨੁਕਸਾਨ ਹੋਇਆ, ਸੰਤ ਜਰਨੈਲ ਸਿੰਘ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਹੋਰ ਬੜੇ ਸਿੰਘਾਂ ਨੇ ਆਪਰੇਸ਼ਨ ਬਲੂ ਸਟਾਰ ਸ਼ਹੀਦੀਆਂ ਪ੍ਰਾਪਤ ਕੀਤੀਆਂ ਅਤੇ ਇੰਦਰਾ ਗਾਂਧੀ ਨੂੰ ਵੀ ਨੁਕਸਾਨ ਹੋਇਆ ਉਸ ਗੱਲ ਦਾ।
ਜੇ ਹੁਣ ਇੱਕ ਗੱਲ ਹੋਰ ਮੈਂ ਫਿਰ ਦੇਖ ਰਿਹਾ ਸੀ ਰਿਕਾਰਡ ਕਿ ਕਈ ਫਿਲਮਾਂ ਜਿਹੜੀਆਂ ਸਿੱਖ ਕੌਮ ਦੇ ਬਾਰੇ ਬਣੀਆਂ, ਪੰਜਾਬ ਦੇ ਬਾਰੇ ਬਣੀਆਂ, ਚਾਹੇ ਧਰਮ ਯੁੱਧ ਮੋਰਚਾ ਹੋਵੇ, ਕੌਮ ਦੇ ਹੀਰੇ ਹੋਵੇ, ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਚੁਰਾਸੀ ਤੱਕ ਅਜਿਹੀਆਂ ਫਿਲਮਾਂ ਜਿਹੜੀਆਂ ਉਹਨਾਂ 'ਤੇ ਪਾਬੰਦੀ ਲਗਾ ਦਿੱਤੀ ਗਈ, ਇੰਡੀਆ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਰਿਲੀਜ਼ ਨਹੀਂ ਹੋਣਗੀਆਂ। ਪਰ ਜਦੋਂ ਇਸ ਤਰ੍ਹਾਂ ਦੀਆਂ ਫਿਲਮਾਂ ਆਉਂਦੀਆਂ ਨੇ ਜਿਹੜੀਆਂ ਕੜਵਾਹਟ ਪੈਦਾ ਕਰਦੀਆਂ ਨੇ ਸਿੱਖ ਕੌਮ ਦੇ ਵਿੱਚ ਜਾਂ ਹਿੰਦੂ ਧਰਮ ਦੇ ਵਿੱਚ, ਉਹਨਾਂ ਨੂੰ ਝੱਟ ਪ੍ਰਵਾਨਗੀ ਮਿਲ ਜਾਂਦੀ ਹੈ। ਇਹ ਇਹਦੇ ਪਿੱਛੇ ਵੀ ਤੁਸੀਂ ਕੋਈ ਸਾਜ਼ਿਸ਼ ਮੰਨਦੇ ਹੋ?
ਇਹ ਤਾਂ ਤੁਹਾਨੂੰ ਆਪਣੇ ਆਪ ਹੀ ਸੋਚਣਾ ਚਾਹੀਦਾ ਵੀ ਉਹਨਾਂ ਨੂੰ ਕਿਉਂ ਪ੍ਰਵਾਨਗੀ ਦਿੰਦੇ ਨੇ। ਅਤੇ ਜਿਹੜੀਆਂ ਮਤਲਬ ਮਾੜੀਆਂ ਮੋਟੀਆਂ ਵੀ ਜਿਹੜੀਆਂ ਸਿੱਖਾਂ ਦੇ ਹੱਕ 'ਚ ਹੁੰਦੀਆਂ ਨੇ, ਜਿਸ ਤਰ੍ਹਾਂ ਤੂਫਾਨ ਸਿੰਘ ਦੀ ਗੱਲ ਹੀ ਤੁਸੀਂ ਕੀਤੀ ਹੈ ਜਾਂ ਕੌਮ ਦੇ ਹੀਰੇ ਜਾਂ ਦੋ ਤਿੰਨ ਤੁਸੀਂ ਹੋਰ ਨਾਂ ਲਏ ਨੇ, ਉਹ ਫਿਲਮਾਂ ਨੇ ਜਿਹੜੀਆਂ ਇਹਨਾਂ ਨੂੰ ਇਹ ਲੱਗਦਾ ਵੀ ਇਹਦੇ ਨਾਲ ਸਿੱਖੀ, ਸਿੱਖ ਕਲਚਰ ਹੈ ਜਿਹੜਾ, ਸਿੱਖ ਰਿਲੀਜਨ ਹੈ ਜਿਹੜਾ, ਉਹ ਪ੍ਰਮੋਟ ਹੁੰਦਾ, ਇਸ ਵਾਸਤੇ ਇਹਨੂੰ ਖਤਮ ਕਰੋ, ਕਿਉਂਕਿ ਉਹ ਸਿੱਖ ਰਿਲੀਜਨ ਨੂੰ ਮਤਲਬ ਹਿੰਦੂ ਧਰਮ ਦੇ ਵਿੱਚ ਉਹ ਮਿਲਾਉਣਾ ਚਾਹੁੰਦੀ ਹੈ ਜਿਹੜੀ ਹਿੰਦੂ ਸਰਕਾਰ ਹੈ ਦਿੱਲੀ ਦੀ। ਉਹ ਜੇ ਉਹ ਇਹ ਫਿਲਮਾਂ ਚੱਲਣ ਦਿੰਦੇ ਨੇ ਤਾਂ ਜਿਹੜਾ ਸਿੱਖ ਸਪਿਰਿਟ ਹੈ ਉਹਨੂੰ ਜਿਹੜਾ ਉਹ ਉਹਦੇ ਜਜ਼ਬਾ ਹੋਰ ਆਉਂਦਾ ਅਤੇ ਸਿੱਖੀ ਪ੍ਰਫੁੱਲਤ ਹੁੰਦੀ ਹੈ। ਸਿੱਖੀ ਪ੍ਰਫੁੱਲਤ ਹੁੰਦੀ ਹੈ ਅਤੇ ਉਹਨਾਂ ਨੂੰ ਇਸ ਸੈਂਟਰਲ ਗੌਰਮੈਂਟ ਨੂੰ ਇਸ ਗੱਲ ਦਾ ਬੜਾ ਮਤਲਬ ਫਿਕਰ ਰਹਿੰਦਾ ਵੀ ਸਿੱਖੀ ਹੈ ਜਿਹੜੀ ਪ੍ਰਫੁੱਲਤ ਨਾ ਹੋਵੇ। ਹਰ ਇੱਕ ਕੋਸ਼ਿਸ਼ ਕਰਦੇ ਆ ਉਹ ਸਿੱਖਾਂ ਨੂੰ ਮਤਲਬ ਘਸਿਆਰੇ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਮਤਲਬ ਉਹਨਾਂ ਦੇ ਵਾਸਤੇ ਸਿੱਖ ਹੈ ਇੱਕ ਜਾਂ ਤਾਂ ਹੋਟਲ ਦੇ ਸਾਹਮਣੇ ਜਿਹੜਾ ਦਰਬਾਨ ਖੜ੍ਹਾ ਹੁੰਦਾ ਉਹ ਹੋਣਾ ਚਾਹੀਦਾ, ਜਾਂ ਇੱਕ ਡਰਾਈਵਰ ਹੋਣਾ ਚਾਹੀਦਾ, ਜਾਂ ਕੋਈ ਟੈਰਰਿਸਟ ਹੋਣਾ ਚਾਹੀਦਾ। ਇਸ ਤਰ੍ਹਾਂ ਦਾ ਕਰੈਕਟਰ ਹੋਣਾ ਚਾਹੀਦਾ। ਸਿੱਖ ਦਾ ਜਿਹੜਾ ਪੜ੍ਹਿਆ ਲਿਖਿਆ ਕਰੈਕਟਰ ਹੈ ਜਾਂ ਜਿਹੜਾ ਪ੍ਰੋਗਰੈਸਿਵ ਕਰੈਕਟਰ ਹੈ ਸਿੱਖ ਦਾ ਜਾਂ ਧਾਰਮਿਕ ਕਰੈਕਟਰ ਹੈ, ਉਹ ਮਤਲਬ ਹਿੰਦੂ ਜਿਹੜੀ ਸਰਕਾਰ ਹੈ ਉਹਨੂੰ ਬਰਦਾਸ਼ਤ ਨਹੀਂ ਹੈ। ਜਵਾਹਰ ਲਾਲ ਨਹਿਰੂ ਦੇ ਟਾਈਮ ਤੋਂ ਹੀ ਅਤੇ ਮਹਾਤਮਾ ਗਾਂਧੀ ਦੇ ਟਾਈਮ ਤੋਂ ਹੀ ਇਹ ਗੱਲ ਚੱਲ ਰਹੀ ਵੀ ਇਹਨਾਂ ਦੀ ਜਿਹੜੀ ਕਲਚਰ ਹੈ ਜਾਂ ਇਹਨਾਂ ਦਾ ਜਿਹੜਾ ਸੈਪਰੇਟਿਜ਼ਮ ਹੈ। ਬਲਕਿ ਜਦੋਂ ਤੋਂ ਖਾਲਸਾ ਮਤਲਬ ਮਹਾਰਾਜ ਦਸਮ ਪਾਤਸ਼ਾਹ ਨੇ ਸਾਜਿਆ ਉੱਨੀ ਸੌ ਨੜਿਨਵੇਂ 'ਚ, ਉਦੋਂ ਤੋਂ ਹੀ ਆਹ ਜਿਹੜੇ ਹਿੱਲ ਸਟੇਟਸ 'ਤੇ ਜਿਹੜੇ ਰਾਜੇ ਸੀ ਇਹਨਾਂ ਨੇ ਸਾਰਿਆਂ ਨੇ ਇਹਦਾ ਵਿਰੋਧ ਕੀਤਾ ਅਤੇ ਲੜਾਈਆਂ ਜਿਹੜੀਆਂ ਸਾਰੀਆਂ ਦਸਮ ਪਾਤਸ਼ਾਹ ਨਾਲ ਲੜੀਆਂ ਨੇ ਉਹ ਇਹਨਾਂ ਨੇ ਸ਼ੁਰੂ ਕੀਤੀਆਂ ਨੇ ਸਾਰੀਆਂ। ਉਸ ਤੋਂ ਬਾਅਦ ਇਹਨਾਂ ਨੇ ਔਰੰਗਜ਼ੇਬ ਨੂੰ ਇਨਵਾਈਟ ਕਰਕੇ ਅਤੇ ਮਹਾਰਾਜ ਦੇ ਉੱਤੇ ਚੜ੍ਹਾ ਕੇ ਲਿਆਂਦਾ। ਸਾਰੇ ਸਾਰੇ ਮਤਲਬ ਇਹ ਜੜ੍ਹ ਤਾਂ ਇਹੋ ਹੀ ਨੇ ਜਿਹੜਾ ਐਂਟੀ ਐਂਟੀ ਸਿੱਖ ਲੌਬੀ ਹੈ, ਜਿਹੜੀ ਐਂਟੀ ਪੰਜਾਬ ਲੌਬੀ ਹੈ ਜਿਹੜੀ ਪੰਜਾਬ ਦੇ ਵਿੱਚ, ਇਹਨਾਂ ਨੇ ਅੱਗੇ ਮਤਲਬ ਇਹ ਸਾਰਾ ਕੁਛ ਕਰਕੇ ਅਤੇ ਇਹਨਾਂ ਨੇ ਪਾਕਿਸਤਾਨ ਬਣਾਇਆ ਪਹਿਲਾਂ, ਅਤੇ ਹੁਣ ਇਹਨਾਂ ਦੀ ਮਤਲਬ ਇਹ ਜਿਹੜੇ ਕਾਰਵਾਈਆਂ ਇਹ ਕਰ ਰਹੇ ਨੇ, ਜਿਸ ਤਰ੍ਹਾਂ ਦੇ ਲਿਖ ਰਹੇ ਨੇ ਸਾਰਾ ਕੁਝ, ਜਿਸ ਤਰ੍ਹਾਂ ਲਾਲਾ ਜਗਤ ਨਾਰਾਇਣ ਮਾਰਿਆ ਗਿਆ, ਰਮੇਸ਼ ਮਾਰਿਆ ਗਿਆ, ਇਹ ਗੱਲ ਫਿਰ ਉੱਧਰ ਨੂੰ ਜਾ ਰਹੀ ਹੈ ਵੀ ਪ੍ਰਮੋਟ ਕਰ ਰਹੇ ਨੇ, ਆਪ ਹੀ ਪ੍ਰਮੋਟ ਕਰ ਰਹੇ ਨੇ ਕਮਿਊਨਲਿਜ਼ਮ।
ਇੱਕ ਇੱਕ ਗੱਲ ਹੋਰ ਵੀ ਹੈ, ਕਹਿੰਦੇ ਕੰਗਣਾ ਰਣੌਤ ਹੁਣ ਸਭ ਨੂੰ ਪਤਾ ਕਿ ਸਿੱਖ ਕੌਮ ਦੇ ਖਿਲਾਫ ਜ਼ਹਿਰ ਉਗਲਦੀ ਆ, ਵੱਖ ਦਾ ਵੱਖਵਾਦੀ ਕਿਹਾ ਜਾਂਦਾ। ਉਹ ਕਹਿੰਦੀ ਆਪਦੇ ਬਿਆਨਾਂ ਦੇ ਵਿੱਚ, ਖਾਲਿਸਤਾਨੀ ਕਹਿੰਦੀ ਆ, ਉਹ ਤਾਂ ਕਹਿੰਦੀ ਆ ਵੀ ਪੰਜਾਬ ਦੇ ਵਿੱਚ ਵੱਖਵਾਦ ਜਿਹੜਾ ਅੱਤਵਾਦ ਫੈਲ ਰਿਹਾ, ਜਦੋਂ ਉਹਦੇ ਥੱਪੜ ਵਾਲੀ ਘਟਨਾ ਵਾਪਰੀ ਹੈ। ਕੀ ਕੰਗਣਾ ਰਣੌਤ ਨੂੰ ਇਸ ਫਿਲਮ ਦੇ ਲਈ ਜਾਣਬੁੱਝ ਕੇ ਚੁਣਿਆ ਗਿਆ, ਕਿਉਂਕਿ ਉਹਦੇ ਮਨ ਦੇ ਵਿੱਚ ਨਫ਼ਰਤ ਹੈ ਹਨਾ ਸਿੱਖ ਕੌਮ ਦੇ ਲਈ, ਪੰਜਾਬੀਆਂ ਦੇ ਲਈ, ਉਹਨੂੰ ਜਾਣਬੁੱਝ ਕੇ ਇਸ ਫਿਲਮ ਦੇ ਵਿੱਚ ਲਿਆਂਦਾ ਗਿਆ, ਕਿ ਇਸ ਦੇ ਪਿੱਛੇ ਵੀ ਕੋਈ ਸਾਜ਼ਿਸ਼ ਹੋ ਸਕਦੀ ਹੈ?
ਇਹ ਵੀ ਹੋ ਸਕਦਾ ਕਿਉਂਕਿ ਕੰਗਨਾ ਰਣੌਤ ਦਾ ਤੁਹਾਨੂੰ ਪਤਾ ਹੀ ਕੰਟਰੋਵਰਸ਼ੀਅਲ ਹੈ, ਉਹਨੇ ਥੱਪੜ ਵੀ ਖਾਧਾ ਇੱਥੇ ਫਸਟ।
ਹੂੰ ਕੋਈ ਹੋਰ ਵੀ ਕਲਾਕਾਰ ਹੋ ਸਕਦੇ, ਹੋਰ ਵੀ ਐਕਟਰ ਹੋ ਸਕਦੇ ਸੀ।
ਹੋਰ ਹੋਰ ਕੋਈ ਹੋ ਸਕਦਾ ਸੀ ਇਹ ਲਿਆਉਣ ਦਾ। ਇਹ ਤੁਹਾਡੀ ਗੱਲ ਠੀਕ ਹੈ, ਮਤਲਬ ਪੋਟੈਂ ਜਿਹੜਾ ਲੇਟੈਂਟ ਜਿਹੜਾ ਮੈਸੇਜ ਹੈ ਨਾ, ਇਹਦੇ ਅੰਦਰ ਜਿਹੜਾ ਛੁਪੀ ਹੋਈ ਗੱਲ, ਜਿਹੜਾ ਬਿਟਵੀਨ ਦੀ ਲਾਈਨਸ ਜਿਹੜੀ ਗੱਲ ਹੁੰਦੀ ਹੈ, ਉਹ ਇਹੀ ਸ਼ੋਅ ਕਰਦੀ ਕੰਗਨਾ ਰਣੌਤ ਨੂੰ ਜਾਣ ਕੇ ਲਿਆਂਦਾ ਗਿਆ।
ਹੂੰ ਹੂੰ
ਅਤੇ ਉਹ ਜਿਹੜੇ ਸੰਤ ਜਰਨੈਲ ਸਿੰਘ ਦਾ ਵੀ ਜਿਹੜਾ ਇਹਨਾਂ ਨੇ ਥੋੜ੍ਹਾ ਬਹੁਤ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਇਸੇ ਕਰਕੇ ਕਿ ਜਿਹੜਾ ਕਮਿਊਨਲ ਟੈਂਸ਼ਨ ਹੈ ਉਹ ਵਧੇ। ਕਮਿਊਨਲ ਟੈਂਸ਼ਨ ਜੇ ਵੱਧਦੀ ਹੈ ਤਾਂ ਫਿਰ ਮਤਲਬ ਇਹਨਾਂ ਦਾ ਇਹ ਖਿਆਲ ਹੈ ਵੀ ਹਿੰਦੂ ਅਤੇ ਜਿਹੜਾ ਸਿੱਖ ਹੈ ਇਹ ਪੋਲਰਾਈਜੇਸ਼ਨ ਹੋਊਗੀ ਵੋਟਾਂ ਦੀ, ਅਤੇ ਪੋਲਰਾਈਜੇਸ਼ਨ ਜੇ ਹੁੰਦੀ ਹੈ ਤਾਂ ਫਿਰ ਉਹਨਾਂ ਦਾ ਇਹ ਕੈਲਕੂਲੇਸ਼ਨ ਹੋਣੀ ਬੀ ਜੇ ਪੀ ਵਾਲਿਆਂ ਦੇ ਵੀ ਸ਼ਾਇਦ ਸਾਨੂੰ ਵੋਟ ਜ਼ਿਆਦਾ ਮਿਲ ਜਾਣ, ਸਾਨੂੰ ਫਾਇਦਾ ਹੋਵੇ, ਕਿਉਂਕਿ ਅਕਾਲੀਆਂ ਦੇ ਨਾਲ ਉਹਨਾਂ ਦੀ ਹੁਣ ਗੱਠਜੋੜ ਹੋਣਾ ਨਹੀਂ, ਨਾ ਹੋ ਹੀ ਸਕਦਾ।
ਹੂੰ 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 ਹੂੰ
ਪਹਿਲਾਂ ਜਿੰਨਾ ਚਿਰ ਉਹਨਾਂ ਨੇ ਮਤਲਬ ਗੱਠਜੋੜ ਕਰਕੇ ਕੁਰਸੀਆਂ ਦਾ ਆਨੰਦ ਲਿਆ, ਉਹ ਹੁਣ ਦੁਬਾਰਾ ਉਹਨਾਂ ਨੂੰ ਨਹੀਂ ਮਿਲਣਾ ਅਤੇ ਨਾ ਅਕਾਲੀਆਂ ਨੂੰ ਮਿਲਣਾ ਜਿਹੜਾ ਅਕਾਲੀਆਂ ਨੇ ਕਿਰਦਾਰ ਸ਼ੋਅ ਕੀਤਾ। ਇਸ ਵਾਸਤੇ ਦੋਵੇਂ ਹੀ ਬੀ ਜੇ ਪੀ ਵੀ ਅਤੇ ਅਕਾਲੀ ਵੀ ਹੁਣ ਦੋਵੇਂ ਹੀ they are in a fix ਕਿ ਵਟ ਟੂ do. ਉਹਨਾਂ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਸੁ- ਸੁੱਝ ਨਹੀਂ ਰਿਹਾ ਕਿ ਪੰਜਾਬ ਬਾਰੇ ਕੀ ਕਰੀਏ, ਸਿੱਖਾਂ ਬਾਰੇ ਕੀ ਕਰੀਏ।
ਬਹੁਤ ਬਹੁਤ ਧੰਨਵਾਦ।
Thank you.
ਤਾਂ ਡਾਕਟਰ ਭਗਵਾਨ ਸਿੰਘ ਜਾਣਕਾਰੀ ਸਾਂਝੀ ਕਰ ਰਹੇ ਸੀ। ਤਾਂ ਉਸ ਸਮੇਂ ਉਸ ਸਮੇਂ ਦੇ ਵਿੱਚ, ਉਸ ਦੌਰ ਦੇ ਵਿੱਚ ਇਹ ਵਿਚਰੇ ਨੇ, ਸੰਤਾਂ ਦੇ ਨਾਲ ਵੀ ਅਕਸਰ ਮੁਲਾਕਾਤਾਂ ਕਰਦੇ ਰਹਿੰਦੇ ਨੇ। ਕੰਗਣਾ ਰਣੌਤ ਦੀ ਫਿਲਮ ਤੇ ਵਿਵਾਦ ਆ ਜਿਹੜਾ ਉਹ ਭਖਦਾ ਜਾ ਰਿਹਾ ਹੈ। ਜਦੋਂ ਕਿਸੇ ਅ, ਸਿੱਖ ਧਰਮ ਦੇ ਬਾਰੇ ਫਿਲਮ ਬਣਦੀ ਆ, ਸਿੱਖ ਕੌਮ ਦੇ ਹੱਕ ਦੇ ਵਿੱਚ ਫਿਲਮ ਬਣਦੀ ਆ, ਪੰਜਾਬੀਅਤ ਦੇ ਹੱਕ ਦੇ ਵਿੱਚ ਫਿਲਮ ਬਣਦੀ ਆ, ਤਾਂ ਉਸ ਨੂੰ ਬੈਨ ਕਰ ਦਿੱਤਾ ਜਾਂਦਾ, ਉਸ 'ਤੇ ਪਾਬੰਦੀ ਲਗਾ ਦਿੱਤੀ ਜਾਂਦੀ ਹੈ। ਜਿਸ ਤਰ੍ਹਾਂ ਮੈਂ ਕੌਮ ਦੇ ਹੀਰੇ ਦਾ ਜ਼ਿਕਰ ਕੀਤਾ, ਧਰਮ ਯੁੱਧ ਮੋਰਚਾ ਹੈ, ਤੂਫਾਨ ਸਿੰਘ ਹੈ, ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਚੁਰਾਸੀ ਤੱਕ ਦੀ ਜਿਹੜੀ ਫਿਲਮ ਹੈ, ਸਾਰੀਆਂ ਫਿਲਮਾਂ ਤੇ ਤਮਾਮ ਤੇ ਪਾਬੰਦੀ ਹੈ ਜਿਹੜੀ ਉਹ ਇੰਡੀਆ ਦੇ ਵਿੱਚ ਲਗਾ ਦਿੱਤੀ ਗਈ ਆ। ਪਰ ਜਦੋਂ ਸਿੱਖਾਂ ਦੇ ਖਿਲਾਫ ਕੋਈ ਫਿਲਮ ਬਣਦੀ ਆ ਤਾਂ ਉਸ ਨੂੰ ਸੈਂਸਰ ਬੋਰਡ ਝੱਟ ਪ੍ਰਵਾਨਗੀ ਦੇ ਦਿੰਦਾ ਕਿ ਉਦੋਂ ਨਹੀਂ ਕੋਈ ਸਿੱਖ ਵਿਦਵਾਨ ਜਾਂ ਫਿਰ ਐਸ ਜੀ ਪੀ ਸੀ ਦਾ ਕੋਈ ਨੁਮਾਇ- ਨੁਮਾਇੰਦਾ ਉਹ ਸੈਂਸਰ ਬੋਰਡ ਦੇ ਵਿੱਚ ਲਿਆ ਜਾਣਾ ਚਾਹੀਦਾ ਜਦੋਂ ਅਜਿਹੀ ਕੋਈ ਫਿਲਮ ਬਣਦੀ ਆ, ਤਾਂ ਕਿ ਅੱਗੇ ਤੋਂ ਕੋਈ ਵਿਵਾਦ ਨਾ ਖੜਾ ਹੋਵੇ ਜਾਂ ਫਿਰ ਪਹਿਲਾਂ ਹੀ ਉਸ ਵਿਵਾਦ ਨੂੰ ਰੋਕਿਆ ਜਾ ਸਕੇ, ਜੋ ਜਿਹੜੇ ਕੰਟਰੋਵਰਸੀ ਸੀਨ ਨੇ ਉਹਨਾਂ ਨੂੰ ਪਹਿਲਾਂ ਤੋਂ ਹੀ ਕੱਟਿਆ ਜਾਵੇ, ਤਾਂ ਇੱਥੇ ਅੱਜ ਇਹ ਨੌਬਤ ਨਹੀਂ ਆਉਣੀ ਸੀ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ।